ਸੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਸੋ ਮੈਂ ਗੁਰਨੈਬ ਸਾਜਨ ਦਿਉਣ। ਸੋ ਅੱਜ ਅਸੀਂ ਮਾਲਾ ਦੇ ਮਣਕੇ ਭਾਗ ਚੌਥਾ ਬਾਰੇ ਗੱਲ ਕਰਾਂਗੇ। ਚੌਥੇ ਭਾਗ 'ਚ ਅਸੀਂ ਖੂਨਦਾਨੀਆਂ ਨੂੰ ਪ੍ਰਣਾਮ ਤੇ ਇਹਦੇ 'ਚ ਖੂਨਦਾਨ ਦੇ ਖੇਤਰ ਵਿੱਚ ਜਿਹੜਾ ਅਸੀਂ ਜਿੰਨਾ ਕੁ ਸਾਡਾ ਬਣਦਾ ਅਸੀਂ ਤਿਲ ਫੁੱਲ ਯੋਗਦਾਨ ਪਾਇਆ, ਉਹਦੇ ਬਾਰੇ ਦੱਸਾਂਗੇ ਸਾਡੀ ਸਿਮਰਨ ਕਿਤਾਬ 'ਚੋਂ, ਜਦੋਂ ਮੈਂ ਬਾਪੂ ਦੀ ਬਰਸੀ ਤੇ ਖੂਨਦਾਨ ਕੈਂਪ ਲਗਾਇਆ। ਸੋ ਵੈਸੇ ਮੈਨੂੰ 20 ਕੁ ਸਾਲ ਹੋ ਗਏ ਆ ਖੂਨਦਾਨ ਦੇ ਖੇਤਰ 'ਚ। ਲਹਿਰ ਆ ਜਿਹੜੀ ਯੂਨਾਈਟਿਡ ਵੈਲਫੇਅਰ ਸੁਸਾਇਟੀ ਬਠਿੰਡਾ, ਜੋ ਇੱਕ ਬਹੁਤ ਵੱਡੀ ਨਾਮੀ ਸੰਸਥਾ ਹੈ ਖੂਨਦਾਨ ਦੇ ਖੇਤਰ ਵਿੱਚ, ਤੇ ਇਹਦੇ 'ਚ ਜਿਹੜੇ ਬਹੁਤ ਆਸ-ਪਾਸ ਪਿੰਡਾਂ, ਸ਼ਹਿਰਾਂ ਦੇ, ਮੰਡੀਆਂ ਦੇ, ਕਸਬਿਆਂ ਦੇ ਕਲੱਬ ਜੁੜੇ ਹੋਏ ਨੇ ਤੇ ਇਹਦੇ 'ਚ ਹਰ ਤਰ੍ਹਾਂ ਦਾ ਡੋਨਰ ਆ ਜਿਹੜਾ ਖੂਨਦਾਨੀ ਜੁੜਿਆ, ਭਾਵੇਂ ਉਹ ਕਿਸੇ ਤਰ੍ਹਾਂ ਦਾ ਆਪਣੇ ਘਰ 'ਚ ਖੁਸ਼ੀ ਹੁੰਦੀ ਆ ਜਦੋਂ ਕੋਈ ਕਿਸੇ ਦੇ ਬੱਚੇ ਦਾ ਜਨਮ ਦਿਨ ਹੁੰਦਾ, ਕਿਸੇ ਦੀ ਵਿਆਹ ਦੀ ਵਰ੍ਹੇਗੰਢ ਹੁੰਦੀ ਆ, ਕਿਸੇ ਦਾ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਆ, ਉਸ ਦਿਨ 'ਤੇ ਹੀ, ਕਈ ਵਾਰੀ ਬਰਾਤ ਵਾਲੇ ਦਿਨ 'ਤੇ ਹੀ, ਤੇ ਉਸ ਦਿਨ 'ਤੇ ਵੀ ਖੂਨਦਾਨ ਕੈਂਪ ਲਾਇਆ ਜਾਂਦਾ। ਤੇ ਕਈ ਵਾਰੀ ਜਦੋਂ ਪਰਿਵਾਰ ਦਾ ਕੋਈ ਜੀਅ ਚਲਾ ਜਾਂਦਾ, ਵਿਛੜ ਜਾਂਦਾ, ਤੇ ਉਹਦੇ ਆਪਾਂ ਜਦੋਂ ਕੋਈ ਇੱਕ ਪ੍ਰੋਗਰਾਮ ਘਰੇ ਕੋਈ ਰੱਖਦੇ ਆ ਤਾਂ ਖੂਨਦਾਨ ਦੀ ਉਹਦੀ ਬਰਸੀ ਤੇ ਉਹ ਵੀ ਲਗਾਉਂਦੇ ਆ ਤੇ ਇਹਦੇ 'ਚ ਹਰ ਤਰ੍ਹਾਂ ਦੇ ਲੋਕ ਜੁੜੇ ਆ। ਸੋ ਦੋਸਤੋ, ਮੇਰਾ ਵੀ ਲੰਬੇ ਸਮੇਂ ਤੋਂ ਬਾਅਦ ਸਾਡੇ ਵੀਰ ਵਿਜੇ ਭੱਟ ਜੀ ਇਹਦੇ ਸਰਪ੍ਰਸਤ ਆ ਤੇ ਜਿਹੜੇ ਨਰੇਸ਼ ਪਠਾਨੀਆ ਜੀ ਰੈੱਡ ਕਰਾਸ ਦੇ ਟ੍ਰੇਨਰ ਆ, ਇਹ ਇਹਨਾਂ ਦੇ ਸਲਾਹਕਾਰ ਆ ਤੇ ਹੋਰ ਵੱਡੀ ਟੀਮ ਆ ਜੀ। ਤੇ ਇਹਦੇ 'ਚ ਵੇਖਦੇ ਆ ਰਹੇ ਆ ਵੀ ਜਦੋਂ ਖੂਨ ਦੀ ਲੋੜ ਪੈਂਦੀ ਹੈ ਕਿਸੇ ਨੂੰ ਤੇ ਜਦੋਂ ਇਹਨਾਂ ਦੀ ਇੱਕ ਕਾਲ ਤੇ ਭੱਜੇ ਆਉਂਦੇ ਆ ਲੋਕ, ਚਾਅ ਚੜ੍ਹ ਜਾਂਦਾ ਕਿਸੇ ਨੂੰ। ਵੇਖੋ, ਅੱਜ ਜਦੋਂ ਸਾਡੇ ਖੂਨ ਦੇ ਰਿਸ਼ਤੇ ਆ ਤੇ ਉਹ ਜਦੋਂ ਮੌਕੇ ਤੇ ਕਿਸੇ ਨੂੰ ਗੱਲ ਕਰੀਏ ਨਾ, ਜਦੋਂ ਖੂਨ ਦੀ ਪਰਿਵਾਰ ਨੂੰ ਲੋੜ ਪੈ ਜੇ, ਕੋਈ ਆਪਣਾ ਜਣੇਪਾ ਹੁੰਦਾ ਜਾਂ ਕੋਈ ਰੋਡ ਸੜਕ ਹਾਦਸਾ ਹੋ ਜਾਂਦਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਖੂਨ ਦੀ ਲੋੜ ਪੈਂਦੀ ਆ ਜਾਂ ਬੱਚਿਆਂ ਨੂੰ ਕਿਸੇ ਤਰ੍ਹਾਂ ਥੈਲੇਸੀਮੀਆ ਦੀ ਇਹਨਾਂ ਦੀ ਕੋਈ ਖੂਨ ਦੀ ਲੋੜ ਪੈਂਦੀ ਹੈ, ਹਨਾ, ਉਦੋਂ ਜਵਾਬ ਦੇ ਦਿੰਦੇ ਆ ਜੀ, ਸਾਡਾ ਤਾਂ ਜੀ ਕਮਜ਼ੋਰੀ ਆ ਜੀ, ਸਾਡਾ ਖੂਨ ਮੈਚ ਨਹੀਂ ਕਰਦਾ ਜੀ, ਤੇ ਬਹਾਨੇਬਾਜ਼ੀ ਹੁੰਦੀ ਹੈ, ਹਨਾ। ਸਾਡੇ ਜਦੋਂ ਅਸੀਂ ਖੂਨ ਦੇ ਤੇ ਜਿਹੜੇ ਸਾਡੇ ਨਾਲ ਖੂਨ ਦਾ ਰਿਸ਼ਤਾ ਹੀ ਨਹੀਂ ਹੁੰਦਾ ਤੇ ਉਹ ਸਾਨੂੰ ਮੰਨ ਲਓ ਭੱਜੇ ਆਉਂਦੇ ਆ। ਸੋ ਦੋਸਤੋ, ਅੱਜ ਇਹੀ ਗੱਲ ਤੇ ਗੱਲ ਕਰਾਂਗੇ ਵੀ ਜਿਹੜੀ ਇਹ ਲਹਿਰ ਚਲਾਈ ਸੀ, ਮਿਸਾਲ ਜਿਹੜੀ ਜਗਾਈ ਸੀ, ਇਹਨੂੰ ਚੱਲਦਾ ਰੱਖਣ ਲਈ ਜਿਹੜਾ ਯੋਗਦਾਨ ਪਾਉਂਦੇ ਆ ਸਾਡੇ ਖੂਨਦਾਨ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਸ਼ਖਸੀਅਤਾਂ ਜਿਹੜੀਆਂ, ਤੇ ਕਈ ਉਹਦੇ ਚੋਂ ਤਾਂ ਮੈਨੂੰ ਲੱਗਦੀ ਦੋ ਦੋ ਚਾਰ ਚਾਰ ਦਰਜਨਾਂ ਵਾਰ ਵੀ ਖੂਨਦਾਨ ਕਰ ਚੁੱਕੇ ਆ। ਤੇ ਵੈਸੇ ਮੈਂ ਤਾਂ ਨਹੀਂ ਕਹਿੰਦਾ ਵੀ ਮੈਂ ਕਿੰਨੇ ਕੁ ਵਾਰੀ ਖੂਨਦਾਨ ਕਰਤਾ, ਜੋ ਦਾਨ ਕਰਤਾ ਦੱਸਣਾ ਵੀ ਕੀ ਹੈ। ਵੈਸੇ ਤਾਂ 20 ਕੁ ਸਾਲਾਂ 'ਚ ਪਤਾ ਨਹੀਂ ਵੀ 6 ਕੁ ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਤਾਂ ਆਪਾਂ ਖੂਨ ਦੇ, 3 ਮਹੀਨਿਆਂ ਬਾਅਦ ਵੈਸੇ ਖੂਨ ਦੇ ਸਕਦੇ ਹਾਂ।
ਤੇ ਚਲੋ ਅਕਸਰ ਜਦੋਂ ਵੀ ਲੱਗਦਾ ਵੀ ਜਦੋਂ ਕੋਈ ਜ਼ਰੂਰਤ ਪੈਂਦੀ ਹੈ, ਕਿਤੇ ਕੈਂਪ ਹੁੰਦਾ, ਉੱਥੇ ਖੂਨਦਾਨ ਦੋਸਤੋ ਕਰਦੇ ਆ। ਤੇ ਮੈਂ ਇੱਕ ਗੱਲ ਵੈਸੇ ਦੱਸ ਦਿਆਂ, ਆਪਾਂ ਖੂਨਦਾਨੀਆਂ ਦੀ ਗੱਲ ਕਰੀਏ ਜਦੋਂ, ਵੈਸੇ ਦਾਨ ਸਭ ਤੋਂ ਵੱਡਾ ਦਾਨ ਜੇ ਕਹੀਏ ਤਾਂ, ਇੱਕ ਦਾਨੀ ਜੇ ਕਹੀਏ ਤਾਂ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ। ਉਹਨਾਂ ਤੋਂ ਵੱਡਾ ਦਾਨੀ ਕੋਈ ਨਹੀਂ ਹੋ ਸਕਦਾ। ਮੇਰੇ ਵਰਗਾ ਚਾਰ ਪੈਸੇ ਗੁਰੂ ਘਰ 'ਚ ਦੇ ਕੇ ਤੇ ਉੱਥੇ ਜਾਂ ਨਾਂ ਲਿਖਾ ਲੈਂਦਾ ਤੇ ਜਾਂ ਕਿਸੇ ਦੇ ਆਪਦੇ ਯਾਦ 'ਚ ਕੋਈ ਪੱਖਾ ਦੇ ਕੇ ਵੀ ਕਹਿੰਦਾ ਮੈਂ ਦਾਨ ਕਰਤਾ ਜੀ, ਇੱਕ ਬਹੁਤ ਵੱਡਾ ਦਾਨੀ ਹੈ। ਜਾਂ ਅਸੀਂ ਲੱਖਾਂ ਰੁਪਈਆ ਦੇ ਕੇ ਵੀ ਆਪਣੇ ਆਪ ਨੂੰ ਬਿਲਡਿੰਗ ਗੁਰੂ ਘਰ ਦੀ ਬਣਦੀ ਹੈ ਜਾਂ ਕਿਸੇ ਤਰ੍ਹਾਂ ਦੀ ਧਾਰਮਿਕ ਥਾਵਾਂ ਦੀ ਬਣਦੀ ਹੈ ਤਾਂ ਕਹਿ ਦਿੰਦੇ ਅਸੀਂ ਦਾਨੀ ਹੈ। ਸਰ ਦਸਵੇਂ ਪਾਤਸ਼ਾਹ ਤੋਂ ਵੱਡਾ ਕੋਈ ਦਾਨੀ ਨਹੀਂ ਹੋ ਸਕਦਾ ਦੋਸਤੋ। ਤੇ ਜਿਹੜਾ ਖੂਨਦਾਨ, ਖੂਨਦਾਨ ਬਿਨਾਂ ਕਿਸੇ ਭੇਦਭਾਵ ਤੋਂ, ਜਾਤ ਮਜ਼ਹਬ ਤੋਂ, ਧਰਮ ਤੋਂ ਉੱਪਰ ਉੱਠ ਕੇ ਖੂਨਦਾਨ ਕਿਸੇ ਨੂੰ ਕਰਨਾ, ਉਹ ਤੋਂ ਵੱਡਾ ਕੋਈ ਦਾਨੀ ਵੀ ਨਹੀਂ ਹੋ ਸਕਦਾ। ਸੋ ਮੈਂ ਅੱਜ ਉਹਨਾਂ ਦਾਨੀਆਂ ਦੀ ਗੱਲ ਕਰਦਾ। ਉਹਦੇ 'ਚ ਮੈਂ ਵੀ ਲੰਬੇ ਸਮੇਂ ਤੋਂ ਦੋਸਤੋ ਜੁੜਿਆ ਸੀ ਤੇ ਮੇਰੇ ਬਾਪੂ ਜੀ ਦੀ 2009 'ਚ ਆਪਣਾ ਕੈਂਸਰ ਦੀ ਬਿਮਾਰੀ ਕਾਰਨ ਸਾਨੂੰ ਛੱਡ ਕੇ ਚਲਾ ਜਾਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਜਦੋਂ ਆਪਾਂ ਸਾਲ ਬਾਅਦ, ਪੌਣੇ ਸਾਲ ਬਾਅਦ ਕੋਈ ਬਰਸੀ ਮਨਾਉਣੇ ਆ ਤਾਂ ਮੈਂ ਮਾਤਾ ਨੂੰ, ਮੇਰੀ ਬੀਬੀ ਜੀ ਤੇਜ ਕੌਰ ਤੇ ਮੇਰੀ ਧਰਮ ਪਤਨੀ ਕੁਲਦੀਪ ਕੌਰ ਨੂੰ ਬੇਨਤੀ ਕੀਤੀ ਵੀ ਆਪਾਂ ਇਹ ਕੋਈ ਹੋਰ ਕੁਛ ਕਰਨ ਦੀ ਬਜਾਏ ਤਾਂ ਆਪਾਂ ਖੂਨਦਾਨ ਆਪਣੇ ਘਰੇ ਲਵਾ ਦਿੰਦੇ ਆ, ਜਿਹੜੀ ਇੱਕ ਕੈਂਪ ਉਹਦੇ 'ਚ, ਕਿਉਂਕਿ ਲੋੜਾਂ ਹੁੰਦੀਆਂ ਜਦੋਂ ਖੂਨਦਾਨ ਕੈਂਪਾਂ ਯੂਨਿਟਾਂ ਜਾਂਦੀਆਂ ਤਾਂ ਕਿਸੇ ਦੀ ਪਤਾ ਨਹੀਂ ਹੁੰਦਾ ਕਦੋਂ ਕਿਸੇ ਦੀ ਕੀਮਤੀ ਜਾਨ ਬਚ ਜੇ। ਤੇ ਉਹਦੇ 'ਚ ਫਿਰ ਚਲੋ ਸਾਡੀ ਸਹਿਮਤੀ ਹੋ ਗਈ ਤਾਂ ਮੈਂ ਤਿਆਰੀਆਂ ਕਰ ਲਈਆਂ ਵੀ ਖੂਨਦਾਨ ਕੈਂਪ। ਮੈਂ ਵਿਜੇ ਭੱਟ ਜੀ ਨੂੰ ਕਹਿਤਾ ਤੇ ਉਹਨਾਂ ਨੇ ਕਹਿਤਾ ਵੀ ਜਿਹੜੀ ਬਲੱਡ ਬੈਂਕ ਬਠਿੰਡਾ ਦੀ ਟੀਮ ਵੱਲੋਂ ਆਪਣੀ ਉੱਥੇ ਤੁਹਾਡੇ ਕੋਲ ਆਵਾਂਗੇ ਅਸੀਂ ਸਾਰੇ ਜਣੇ, ਤੇ ਤੁਸੀਂ ਆਪਦਾ ਤਿਆਰੀ ਕਰਕੇ ਰੱਖੋ ਵੀ ਇਹਦੇ 'ਚ ਰਿਫਰੈਸ਼ਮੈਂਟ ਆ ਜਿਹੜੀ ਉਹ ਅਸੀਂ ਲੈ ਕੇ ਆਵਾਂਗੇ, ਜਿਹੜੀ ਕੋਈ ਮੋਮੈਂਟੋ ਵਗੈਰਾ ਜਾਂ ਚਿੰਨ੍ਹ ਦੇਣੇ ਆ, ਸਰਟੀਫਿਕੇਟ ਦੇਣੇ ਆ, ਉਹ ਅਸੀਂ ਦੇਵਾਂਗੇ। ਤੁਸੀਂ ਦੁੱਧ ਵਗੈਰਾ ਤੇ ਜਾਂ ਕੋਈ ਆਪਦਾ ਇੰਤਜ਼ਾਮ ਕਰ ਲਓ ਕੋਈ ਜਿੱਥੇ ਪ੍ਰੋਗਰਾਮ ਕਰਨਾ। ਸੋ ਮੈਂ ਆਪਦੇ ਘਰੇ ਹੀ ਰੱਖ ਲਿਆ ਪ੍ਰੋਗਰਾਮ। ਘਰੇ ਵਿਹੜਾ ਖੁੱਲ੍ਹਾ ਸੀ, ਵੀਹੀ 'ਚ ਵੀ ਵੈਸੇ ਉਹ ਉਦੋਂ ਉਸ ਪ੍ਰੋਗਰਾਮ ਕੁਛ ਰੱਖਿਆ ਸੀਗਾ। ਤੇ ਉਹਦੇ ਜਦੋਂ ਘਰੇ ਰੱਖਿਆ, ਪਹਿਲਾ ਕੈਂਪ ਲਾਇਆ, ਮੈਂ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਕੁਛ ਵੀ ਭਾਈ ਬਾਪੂ ਦੀ ਬਰਸੀ ਆ ਤੇ ਮੈਂ ਖੂਨਦਾਨ ਕੈਂਪ ਲਾਉਣਾ ਚਾਹੁੰਦਾ ਤੇ ਵੀ ਤੁਸੀਂ ਜ਼ਰੂਰ ਪਹੁੰਚਿਓ। ਤੇ ਉਹਨਾਂ ਨੇ ਕਿਹਾ ਵੀ ਕਿੰਨੇ ਵਜੇ ਪਾਠ ਦਾ ਭੋਗ ਪੈਣਾ? ਮੈਂ ਕਿਹਾ ਵੀ ਪਾਠ ਦਾ ਭੋਗ ਤਾਂ ਪਹਿਲਾਂ ਅਸੀਂ ਜਦੋਂ ਕੋਈ ਬਾਪੂ ਜੀ ਉਹ ਕਰੇ ਸੀ, ਉਹਨਾਂ ਦੀ ਅੰਤਿਮ ਅਰਦਾਸ ਕਰਾਤੀ ਸੀ, ਤੇ ਐਤਕੀ ਅਸੀਂ ਕੁਛ ਵੱਖਰਾ ਕਰਨਾ ਤੇ ਉਹਦੇ 'ਚ ਅਸੀਂ ਖੂਨਦਾਨ ਕੈਂਪ ਲਗਾਇਆ ਤੇ ਮੈਂ ਖੂਨਦਾਨ ਦੇ ਖੇਤਰ ਨਾਲ ਜੁੜਿਆ ਤੇ ਤੁਸੀਂ ਜ਼ਰੂਰ ਆਓ। ਤੇ ਉਹਦੇ 'ਚ ਫਿਰ ਨਾ ਆਨਾਕਾਨੀ ਜਿਹੀ ਕਰਨ ਲੱਗ ਜਾਂਦੇ ਆ ਰਿਸ਼ਤੇਦਾਰ ਵੀ ਯਾਰ ਐਵੇਂ ਖੂਨ ਦੇਣਾ ਪਊਗਾ। ਮੈਂ ਕਿਹਾ ਵੀ ਜਦੋਂ ਤੁਸੀਂ ਖੂਨ ਹੀ ਨਹੀਂ ਦੇਣਾ, ਫਿਰ ਮੇਰੇ ਨਾਲ ਵੀ ਖੂਨ ਦਾ ਕਾਹਦਾ ਰਿਸ਼ਤਾ ਹੋਇਆ? ਚਲੋ ਕੁਛ ਰਿਸ਼ਤੇਦਾਰ ਆਏ ਵੀ, ਤੇ ਬਾਕੀ ਪਿੰਡ 'ਚ ਇਹ ਹੁੰਦਾ ਵੀ ਪਿੰਡਾਂ 'ਚ ਨਾ ਸੂਈ ਵੱਡੀ ਸਾਰੀ ਜਦੋਂ ਲਾਉਂਦੇ ਆ ਤੇ ਉਹ ਡਰ ਜਾ ਪਾਇਆ ਗਿਆ ਹੁੰਦਾ ਵੀ ਯਾਰ ਖਣੀ ਕਿੰਨਾ ਕੁ ਖੂਨ, ਤਾਂ ਜਿੰਨਾ ਕੱਢਣਾ ਹੁੰਦਾ ਓਨਾ ਹੀ ਹੁੰਦਾ ਹਨਾ। ਤੇ ਪਰ ਇਹ ਨਹੀਂ ਹੁੰਦਾ ਵੀ ਖੂਨ ਜਿਹੜਾ ਵੱਧ ਕੱਢਿਆ ਜਾਊਗਾ ਜਾਂ ਕਮਜ਼ੋਰੀ ਆ ਜੂ। ਬਹਾਨੇ ਵਾਲੀ ਕੋਈ ਗੱਲ ਨਹੀਂ। ਜੇ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ ਹਨਾ, ਉਹਨੂੰ ਉਹਦਾ ਚੈੱਕ ਕਰਕੇ, ਜਿਹੜਾ ਗਰੁੱਪ ਹੁੰਦਾ ਉਹ ਚੈੱਕ ਕਰਕੇ ਲਿਆ ਜਾਂਦਾ। ਜੇ ਉਹ ਬਿਮਾਰੀ ਹੁੰਦੀ ਆ ਉਹਦਾ ਬਲੱਡ ਲਿਆ ਹੀ ਨਹੀਂ ਜਾਂਦਾ। ਤੇ 18 ਸਾਲ ਤੋਂ ਉੱਪਰ ਤੇ 60 ਸਾਲ ਤੋਂ ਬਾਅਦ ਨਹੀਂ ਖੂਨ ਲਿਆ ਜਾਂਦਾ। 18 ਸਾਲ ਤੋਂ ਉੱਪਰ ਜਾ ਕੇ ਖੂਨ ਜਿਹੜਾ ਦਾਨ ਕਰ ਸਕਦਾ ਹੁੰਦਾ।
ਕੁਛ ਜਿਹੜੇ ਮੇਰੇ ਆਸੇ-ਪਾਸੇ ETT ਸੀਗੀ ਮੇਰੇ ਨੇੜੇ ਪਿੰਡ ਦੇ, ਉੱਥੋਂ ਦੀਆਂ ਕੁਛ ਲੜਕੀਆਂ ਆਈਆਂ, ਜਿਵੇਂ ਕੁਲਵੰਤ ਕੁਮਾਰੀ ਆਈ ਤੇ ਇਹ ਤੋਂ ਬਾਅਦ ਇੱਕ ਸੁਖਪਾਲ ਸੁੱਖ ਸੀਗੀ ਰਾਈਟਰ ਤੇ ਰਮਨਦੀਪ ਸੀ ਆਪਣੇ ਇੱਧਰੋਂ ਰਮਨਦੀਪ, ਉੱਧਰੋਂ ਮੰਨ ਲਓ ਹੋਰ ਲੜਕੀਆਂ ਵੀ ਬਹੁਤ ਆਈਆਂ ਜਿਹੜੀਆਂ ਸਾਡੇ ਉਦੋਂ ਹੁਕਮਚੰਦ ਸ਼ਰਮਾ ਜੀ, ਮੈਂ ਅਜੀਤ 'ਚ ਕੰਮ ਕਰਦਾ ਹੁੰਦਾ ਸੀ ਤੇ ਸਾਡੇ ਜਿਹੜੇ ਸਟਾਫ ਰਿਪੋਰਟਰ ਸੀ ਬਠਿੰਡੇ ਤੋਂ ਰੋਜ਼ਾਨਾ ਅਜੀਤ ਦੇ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ। ਤੇ ਉੱਧਰੋਂ ਇੱਕ ਗੀਤ ਸੁਣਿਆ ਹੋਣਾ ਤੁਸੀਂ, ਲੰਡਨ ਦੇ ਲਾਰੇ, ਹੈ ਨਾ, ਤੂੰ ਤੁਰ ਗਈ ਜਹਾਜ਼ ਚੜ੍ਹ ਕੇ, ਯਾਰ ਰਹਿ ਗਿਆ ਮੋੜਦਾ ਨੱਕੇ, ਉਹਦਾ ਗਾਇਕ ਸੀ ਤੇ ਉਹ ਵੀ ਪਹੁੰਚੇ, ਉਹਨਾਂ ਦੇ ਫਾਦਰ ਸਾਹਿਬ ਪਹੁੰਚੇ। ਇੱਧਰੋਂ ਅਮਰਦੀਪ ਗਿੱਲ ਗੀਤਕਾਰ ਸੀਗੇ ਸਾਡੇ ਮਿੱਤਰ, ਟਵਾਣਾ ਸਾਹਿਬ ਸੀ ਗੀਤਕਾਰ, ਤੇ ਉਹ ਸਾਰੇ ਮੰਨ ਲਓ ਜਿਹੜੀ ਟੀਮ ਸੀ ਸਾਰੀ ਪਹੁੰਚੀ ਸੀ। ਤੇ ਉੱਧਰੋਂ ਭਜਨਾਂ ਅਮਲੀ, ਯਾਨੀ ਗੁਰਦੇਵ ਢਿੱਲੋਂ ਜਿਹੜੇ ਭਜਨਾਂ ਅਮਲੀ ਦੇ ਨਾਂ ਨਾਲ ਜਾਣੇ ਜਾਂਦੇ ਕਮੇਡੀ ਕਲਾਕਾਰ, ਉਹ ਵੀ ਮੇਰੇ ਪਰਮ ਮਿੱਤਰ ਸੀ ਤੇ ਮੈਂ ਉਹਨਾਂ ਨੂੰ ਵੀ ਬੁਲਾ ਲਿਆ। ਜਦੋਂ ਉਹਨਾਂ ਨੇ ਪਿੰਡ ਆਉਣ ਲੱਗੇ, ਮੈਨੂੰ ਆਂਹਦੇ ਵੀ ਕਿੱਥੇ ਜੇ ਘਰ ਆ? ਮੈਂ ਕਿਹਾ ਵੀ ਪਿੰਡ 'ਚੋਂ ਪਤਾ ਲੈ ਲਿਓ, ਪਿੰਡ 'ਚ ਪੱਤਰਕਾਰ ਦਾ ਨਾਂ ਸਾਰੇ ਜਾਣਦੇ ਹੁੰਦੇ, ਮੈਂ ਬਾਕੀ ਫੋਟੋਗ੍ਰਾਫਰ ਵੀ ਲੰਬਾ ਸਮਾਂ ਤੁਰਿਆ, ਜਿਹਨੂੰ ਮਰਜ਼ੀ ਪੁੱਛ ਲਿਓ। ਤੇ ਜਦੋਂ ਭਜਨੇ ਅਮਲੀ ਨੇ ਦੱਸਿਆ ਬਾਅਦ 'ਚ ਆ ਕੇ, ਭਜਨਾ ਅਮਲੀ ਦਾ, ਜਦੋਂ ਅਸੀਂ ਪਿੰਡ 'ਚ ਵੜੇ ਤੇ ਅਸੀਂ ਪੁੱਛਿਆ ਕਿਸੇ ਤੋਂ ਤੇ ਉਹ ਆਂਹਦੇ ਯਾਰ ਗੁਰਨੈਬ ਸਾਜਨ ਦੇ ਘਰੇ ਜਾਣਾ ਵੀ ਉੱਥੇ ਉਹਨਾਂ ਦੇ ਘਰੇ ਖੂਨਦਾਨ ਕੈਂਪ ਲੱਗਿਆ ਉਹਨਾਂ ਦੇ ਬਾਪੂ ਦੇ ਬਰਸੀ ਤੇ। ਉਹ ਇੱਕ ਉਹਨੂੰ ਆਂਹਦਾ ਯਾਰ ਪੁੱਠੇ ਜਿਹੇ ਕੰਮ ਉਹੀ ਕਰਦਾ ਹੁੰਦਾ ਤੇ ਬਸ ਠੀਕ ਆ ਜੀ, ਇੱਧਰ ਜਾ ਵੜੋ ਜੀ। ਉਹ ਗਲੀ ਜਿਹੀ ਪਾਤੀ ਉਹਨੂੰ ਤੇ ਇੱਕ ਪਾਸੇ ਗਲੀ ਜਾ ਕੇ ਉਹ ਆਂਹਦਾ ਐਂ ਲੱਗੇ ਬੰਦ ਹੋ ਗਈ। ਫਿਰ ਅਸੀਂ ਪੁੱਛਿਆ ਤਾਂ ਇੱਕ ਹੋਰ ਵਧੀਆ ਚੰਗਾ ਬੰਦਾ ਵੀ ਮਿਲਿਆ, ਉਹ ਆਂਹਦਾ ਯਾਰ, ਉਹ ਆਂਹਦਾ ਮੈਂ ਛੱਡ ਕੇ ਆਉਣਾ ਜੀ ਤੁਹਾਨੂੰ, ਮੇਰੇ ਕੋਲੇ ਤੁਹਾਡੇ ਕੋਲ ਸੀਟ ਹੈਗੀ? ਉਹ ਆਂਹਦਾ ਮੰਨ ਲਓ ਮੈਂ ਨਾਲ ਬਹਿ ਜਾਣਾ। ਉਹ ਆਂਹਦੇ ਚੱਲ ਤੂੰ ਬੈਠ ਜਾ। ਉਹਨੇ ਨਾਲ ਬਹਿ ਗਿਆ ਜੀ, ਉਹ ਛੱਡ ਗਿਆ। ਤੇ ਉਹ ਦੂਜਾ ਡਰਾਈਵਰ ਆਂਹਦਾ ਉਹਨੂੰ ਰਸਤੇ 'ਚ, ਭਜਨਾਂ ਅਮਲੀ ਆਂਹਦਾ ਮੈਨੂੰ ਮੇਰਾ ਡਰਾਈਵਰ ਆਂਹਦਾ ਯਾਰ ਇਹ ਇੰਨਾ ਵਧੀਆ ਕੰਮ ਕਰਦਾ ਬੰਦਾ, ਤੁਸੀਂ ਇਹਨੇ ਖੂਨਦਾਨ ਦੇ ਖੇਤਰ 'ਚ ਤੇ ਇਹਨੂੰ ਲੋਕ ਚੰਗਾ ਨਹੀਂ ਸਮਝਦੇ। ਤੇ ਉਹ ਆਂਹਦਾ ਵੀ ਇਹ ਪੁੱਠੇ ਜਿਹੇ ਕੰਮ ਹੀ ਦੱਸਦੇ ਆ। ਉਹ ਆਂਹਦਾ ਵੀ ਜਿਹੜੇ ਚੰਗੇ ਕੰਮ ਆਪਾਂ ਕਰਦੇ ਹੁੰਦੇ ਆ ਨਾ, ਉਹਨਾਂ ਨੂੰ ਲੋਕ ਪੁੱਠੇ ਕੰਮ ਕਰ ਦਿੰਦੇ ਆ। ਇਹਦਾ ਪਤਾ ਇੱਥੋਂ ਪਤਾ ਲੱਗਦਾ ਅਸੀਂ ਜਦੋਂ ਬੰਦਾ ਤਰੱਕੀ ਕਰ ਰਿਹਾ ਹੁੰਦਾ ਤੇ ਉਦੋਂ ਹੀ ਵਿਰੋਧ ਹੁੰਦਾ ਹੁੰਦਾ। ਵਿਰੋਧ ਜਦੋਂ ਵਿਕਾਸ ਕਰਦਾ ਬੰਦਾ ਉਹਦਾ ਵਿਰੋਧ ਹੀ ਹੁੰਦਾ ਹੁੰਦਾ, ਜੇ ਵਿਰੋਧ ਨਾ ਹੋਊਗਾ ਉਹ ਅੱਗੇ ਨਹੀਂ ਵੱਧਦਾ। ਸੋ ਮੈਂ ਜਿਹੜੇ ਆਪਦੇ ਸੱਦੇ ਸੀ, ਬੁਲਾਏ ਸੀ ਸਾਰੇ, ਕੁਛ ਕੁ ਰਿਸ਼ਤੇਦਾਰ ਪਹੁੰਚੇ, ਬਹੁਤ ਘੱਟ ਪਹੁੰਚੇ। ਮੇਰੇ ਜਿਹੜੇ ਦੋਸਤ ਮਿੱਤਰ ਸੀ, ਅਸੀਂ ਲਿਸਟ ਬਣਾ ਲਈ ਤੇ ਖੂਨਦਾਨ ਦਾ ਜਿਹੜਾ ਸੀਗਾ ਕੈਂਪ ਸ਼ੁਰੂ ਹੋ ਗਿਆ। ਤੇ ਕੈਂਪ ਅਪ੍ਰੈਲ ਮਹੀਨਾ ਸੀ, ਗਰਮੀ ਵੀ ਬਹੁਤ ਸੀ, ਹੈ ਨਾ, ਅਪ੍ਰੈਲ ਮਹੀਨੇ 'ਚ ਗਰਮੀ ਸ਼ੁਰੂ ਹੋ ਜਾਂਦੀ ਹੈ। ਤੇ ਉਹਦੇ 'ਚ ਜਦੋਂ ਆਪਣਾ ਕੈਂਪ ਚੱਲਿਆ, ਕੈਂਪ 'ਚ ਬੜੀ ਵਧੀਆ ਭੂਮਿਕਾ ਨਿਭਾਈ ਮੇਰੇ ਪਿੰਡ ਦੇ ਜਿਹੜੇ ਹੋਰ ਆਪਣੇ ਜਿਹੜੇ ਮੇਰੇ ਮਿੱਤਰ ਪਿਆਰੇ ਸੀ ਤੇ ਉਹਨਾਂ ਨੇ ਬਹੁਤ ਵਧੀਆ ਭੂਮਿਕਾ ਨਿਭਾਈ। ਮੇਰੇ ਪਰਿਵਾਰ 'ਚੋਂ ਤਾਂ ਮੈਂ ਹੀ ਖੂਨਦਾਨ ਕੀਤਾ ਸੀਗਾ, ਇਹ ਜੇ ਇਹਨਾਂ ਨੂੰ ਪਤਾ ਹੀ ਨਹੀਂ ਸੀ। ਫਿਰ ਅਸੀਂ ਡਰ ਕੱਢਿਆ ਲੋਕਾਂ ਦੇ ਦਿਲਾਂ 'ਚੋਂ ਵੀ ਜਿਹੜੀਆਂ ਬੀਬੀਆਂ ਨੂੰ ਨੇੜੇ ਕਰਿਆ ਵੀ ਤੁਸੀਂ ਆਹ ਵੇਖੋ, ਇੱਕ ਸਾਡੇ ਕੋਲੇ ਦੋ ਤਿੰਨ ਬੀਬੀਆਂ ਬਾਹਰੋਂ ਸੀ, ਕੋਈ ਟੀਚਰ ਸੀ, ਕੋਈ ਕਿਵੇਂ ਸੀ, ਉਹਨਾਂ ਨੇ ਖੂਨਦਾਨ ਦਿੱਤਾ। ਅਸੀਂ ਸੰਡੇ ਦਾ ਦਿਨ ਰੱਖਿਆ ਸੀ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੋਈ ਡਰ ਵਾਲੀ ਗੱਲ ਨਹੀਂ, ਜਿਹੜੀ ਐਡੀ ਸੂਈ ਐ ਥੋੜ੍ਹਾ ਵੀ ਉਹ ਇੱਕਦਮ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ ਤਾਂ ਇੱਕ ਵਾਰ ਸੂਈ ਲੱਗਦੀ ਹੈ ਤੇ ਨਾਲੇ ਖੂਨ ਜ਼ਿਆਦਾ ਨਹੀਂ ਕੱਢਿਆ ਜਾਂਦਾ ਤੇ ਨਾ ਹੀ ਕਮਜ਼ੋਰੀ ਆਉਂਦੀ ਹੈ।
ਇਹ ਤਾਂ 2-3 ਘੰਟਿਆਂ ਬਾਅਦ ਹੀ ਆਪਾਂ ਜਦੋਂ ਖੁਰਾਕ ਲੈਂਦੇ ਹਾਂ, ਵੈਸੇ ਖਾਣਾ ਖਾ ਕੇ ਪਹਿਲਾਂ ਆਉਣਾ ਚਾਹੀਦਾ ਸਾਨੂੰ, ਜਦੋਂ ਖੂਨ ਕਢਾਉਣਾ ਨਾ, ਖਾਣਾ ਜ਼ਰੂਰ ਖਾ ਕੇ ਆਉਣਾ ਚਾਹੀਦਾ। ਤੇ ਉਹ ਤੁਸੀਂ ਆਂਹਦਾ ਵੀ ਐਵੇਂ ਡਰਨ ਦੀ ਕੋਈ ਲੋੜ ਨਹੀਂ ਕਿਸੇ ਤਰ੍ਹਾਂ ਦੀ। ਤੇ ਉਹ ਉਹਨਾਂ ਨੂੰ ਫਿਰ ਇਸ ਤਰੀਕੇ ਨਾਲ ਜਦੋਂ ਖੂਨ ਕੱਢਿਆ, ਲੋਕਾਂ ਦਾ ਇਹ ਡਰ ਜਿਹਾ ਵੀ ਚੱਕਿਆ ਗਿਆ। ਸਾਡੇ ਜਿਹੜੇ ਯੂਥ ਸੀਗਾ, ਯੂਥ ਨੂੰ ਵੀ ਅਸੀਂ ਦੱਸਿਆ ਵੀ ਐਂ ਨਾ ਕਰਿਆ ਕਰੋ, ਤੁਸੀਂ ਇਹਦੇ 'ਚ ਆਇਆ ਕਰੋ। ਉਹ ਫਿਰ ਕਿਸੇ ਦਾ ਗਿਲਾ ਇਹ ਵੀ ਸੀ ਵੀ ਜਦੋਂ ਅਸੀਂ ਬਲੱਡ ਬੈਂਕ 'ਚੋਂ ਕੋਈ ਸਾਡਾ ਕੋਈ ਰਿਸ਼ਤੇਦਾਰ ਨੂੰ ਖੂਨ ਦੀ ਲੋੜ ਪੈਂਦੀ ਹੈ, ਜਿਹੜੇ ਬਲੱਡ ਦਿੰਦੇ ਆ, ਉਹ ਕਹਿੰਦੇ ਵੀ ਅਸੀਂ ਤਾਂ ਮੌਕੇ 'ਤੇ ਹੈ ਹੀ ਨਹੀਂ ਜੀ, ਜਵਾਬ ਦੇ ਦਿੰਦੇ ਆ। ਅਸੀਂ ਆਖਿਆ ਵੀ ਕੋਈ ਗੱਲ ਨਹੀਂ ਇਹੋ ਜਿਹਾ, ਤੁਸੀਂ ਆਪਾਂ ਕਈ ਵਾਰੀ ਬਲੱਡ ਆਪਣਾ ਨਹੀਂ ਹੁੰਦਾ ਤਾਂ ਉਹਨਾਂ ਨੂੰ ਰਿਪਲੇਸ ਦੇ ਦਿੰਦੇ ਆ, ਤੇ ਇਹ ਤਾਂ ਸਾਨੂੰ ਵੀ ਦੇਣਾ ਪੈਂਦਾ। ਜਦੋਂ ਅਸੀਂ ਬਲੱਡ ਲੈਂਦੇ ਹਾਂ, ਸਾਨੂੰ ਆਪ ਦਾ ਪਹਿਲਾਂ ਬਲੱਡ ਦੇ ਕੇ ਹੋਰ ਆਪਣੇ ਗਰੁੱਪ ਦਾ ਹੁੰਦਾ ਤਾਂ ਉਹ ਦੂਜੇ ਗਰੁੱਪ ਦਾ ਮਿਲ ਜਾਂਦਾ। ਸੋ ਦੋਸਤੋ, ਤਾਂ ਕਰਕੇ ਅਸੀਂ ਜਿਹੜਾ ਲਾਇਆ, ਉਹਦੇ 'ਚ ਮੇਰੇ ਜਿਹੜੇ ਆਪਣੇ ਸੀ ਖੂਨਦਾਨ ਦੇ ਖੇਤਰ 'ਚ ਮਿੱਤਰ ਪਿਆਰੇ ਸੀ, ਉਹ ਤਾਂ ਆਏ, ਉਹਨਾਂ ਨੇ ਬਲੱਡ ਵੀ ਦਿੱਤਾ ਤੇ ਮੈਂ ਆਪ ਵੀ ਦਿੱਤਾ ਬਲੱਡ। ਤੇ ਜਿਹੜੇ ਸਾਡੇ ਕੋਈ ਰਿਸ਼ਤੇਦਾਰ ਘੱਟ ਆਏ, ਜਿਹੜੇ ਮੇਰੇ ਨੇੜਲੇ ਸੀ ਬਾਹਲੇ, ਉਹ ਆਂਹਦੇ ਯਾਰ ਐਵੇਂ ਖੂਨ ਕੱਢੂਗਾ ਜਾ ਕੇ। ਤੇ ਖੂਨ ਧੱਕੇ ਨਾਲ ਨਹੀਂ ਕੱਢਿਆ ਜਾਂਦਾ ਹੁੰਦਾ। ਜਦੋਂ ਤੁਸੀਂ ਤੰਦਰੁਸਤ ਨਹੀਂ ਤਾਂ ਤੇ ਖੂਨ ਵੀ ਕਾਹਦੇ ਲਈ ਲਿਆ ਜਾਂਦਾ? ਸਾਫ਼ ਸੁਥਰਾ ਖੂਨ ਉਹਦੇ 'ਚ ਜਦੋਂ ਲੈ ਕੇ ਉਹਨੂੰ ਸਾਫ਼ ਕੀਤਾ, ਅੱਗੇ ਜਾ ਕੇ ਉਹ ਕਰਿਆ ਜਾਂਦਾ ਹੁੰਦਾ। ਮੰਨ ਲਓ ਐਂ ਨਹੀਂ ਹੁੰਦਾ ਵੀ ਇੱਕਦਮ ਹੀ ਖੂਨ ਕਿਸੇ ਦੇ ਸਿੱਧਾ ਜਾ ਕੇ ਚੜ੍ਹਾ ਦੇਣਾ। ਸੋ ਦੋਸਤੋ, ਖੂਨਦਾਨ ਆਂਹਦੇ ਹੁੰਦੇ ਆ ਆਪਣਾ ਖੂਨ ਵੈਸੇ ਲੜਾਈ ਝਗੜਿਆਂ 'ਚ ਡੋਲ੍ਹਣ ਨਾਲੋਂ, ਆਪਦੀਆਂ ਨਫ਼ਰਤਾਂ 'ਚ ਡੋਲ੍ਹਣ ਨਾਲੋਂ, ਹੈ ਨਾ, ਉਹਦੇ ਨਾਲੋਂ ਕਿਸੇ ਨੂੰ ਜਿਹੜਾ ਜ਼ਿੰਦਗੀ, ਖੂਨ ਰਾਹੀਂ ਕਿਸੇ ਦੀ ਜੇ ਜਾਨ ਬਚਦੀ ਆ ਤੇ ਉਹ ਤੁਹਾਨੂੰ ਬਚਾ ਲੈਣੀ ਚਾਹੀਦੀ ਆ। ਇਹ ਤੋਂ ਆਂਹਦੇ ਹੁੰਦੇ ਆ ਸੌਦਾ ਕੋਈ ਹੋਰ, ਮੰਨ ਲਓ ਸਸਤਾ ਸੌਦਾ ਹੈ ਨਹੀਂ ਇਹ ਜਿਹੜਾ ਖੂਨਦਾਨ। ਇਹ ਤੇ ਜਿਹੜੇ ਮੈਂ ਵੀ ਪ੍ਰਣਾਮ ਆ ਖੂਨਦਾਨੀਆਂ ਨੂੰ ਸਾਰਿਆਂ ਨੂੰ। ਤੇ ਜਿਹੜੇ ਸਾਡਾ ਮੇਲਾ ਖੂਨਦਾਨੀਆਂ ਦਾ ਬਠਿੰਡੇ ਵੀ ਲੱਗਦਾ ਹੁੰਦਾ ਸੀ ਅਮਰੀਕ ਸਿੰਘ ਰੋਡ 'ਚ, ਉਹ ਕਈ ਸਾਲਾਂ ਤੋਂ ਮੈਨੂੰ ਲੱਗਦਾ 12 ਤੋਂ ਬਾਅਦ ਬੰਦ ਹੀ ਹੋ ਗਿਆ। ਚਲੋ ਕੋਈ ਹਾਲਾਤ ਬਣ ਜਾਂਦੇ ਆ, ਸੰਸਥਾ ਅਜੇ ਚੱਲੀ ਜਾਂਦੀ ਆ, ਇਹੋ ਜਿਹੀ ਗੱਲ ਨਹੀਂ। ਤੇ ਸਰਕਾਰਾਂ ਨੂੰ ਸਹਿਯੋਗ ਕਰਨਾ ਚਾਹੀਦਾ, ਜਿਹੜੀਆਂ ਇਹੋ ਜਿਹੀਆਂ ਸੰਸਥਾ ਹੁੰਦੀਆਂ ਤੇ ਜਿਹੜੀਆਂ ਸਰਕਾਰਾਂ ਨੂੰ ਸਹਿਯੋਗ ਕਰਨਾ ਚਾਹੀਦਾ, ਜਿਹੜੀਆਂ ਇੱਕ ਆਵਾਜ਼ ਵੱਜੇ ਤੋਂ ਭੱਜੀਆਂ ਜਾਂਦੀਆਂ। ਸੋ ਦੋਸਤੋ, ਖੂਨਦਾਨ ਦੇ ਖੇਤਰ 'ਚ ਜਿਹੜਾ ਬਾਪੂ ਦੀ ਬਰਸੀ ਮੌਕੇ ਮੈਂ ਲਗਾਤਾਰ 5 ਸਾਲ ਜਿਹੜਾ ਲਾਉਂਦਾ ਰਿਹਾ। ਇਸ ਤੋਂ ਬਾਅਦ ਫਿਰ ਆਪਦੇ ਜਿਹੜੇ ਕੰਮਾਂ ਕਾਰਾਂ ਦੇ ਰੁਝੇਵਿਆਂ 'ਚ ਫਿਰ ਰੁੱਝ ਗਿਆ। ਤੇ ਫਿਰ ਕਿਤੇ ਸਿਮਲੇ, ਇੱਕ ਵਾਰ ਮੈਂ ਸਿਮਲੇ ਲਾਤਾ ਸੀ ਬਾਪੂ ਦੀ ਯਾਦ ਨੂੰ ਸਮਰਪਿਤ, ਉੱਥੇ ਸਿਮਲੇ ਕੈਂਪ ਲਾਇਆ ਸੀਗਾ ਪਹਾੜੀਆਂ 'ਤੇ ਜਾ ਕੇ।
ਬਾਪੂ ਜੀ ਦੀ ਬਰਸੀ 'ਤੇ ਸਾਡੇ ਪਰਿਵਾਰ ਵਿੱਚੋਂ ਮੇਰੇ ਵੱਡੇ ਭਰਾ ਇਕਬਾਲ ਸਿੰਘ ਪੰਜੂ, ਜੋ ਗਾਇਕ ਅਤੇ ਗੀਤਕਾਰੀ ਦੇ ਖੇਤਰ ਵਿੱਚ ਸੱਭਿਆਚਾਰਕ ਦਾਇਰੇ ਵਿੱਚ ਗਾਇਕੀ ਕਰਦੇ ਹਨ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਹੈ ਅਤੇ ਸਮੇਂ-ਸਮੇਂ 'ਤੇ ਉਹ ਵੀ ਮੈਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ ਹਨ।